ਆਏ ਦਿਨ ਗੁਰਾਇਆ ਹਾਈਵੇ ਤੇ ਹਾਦਸੇ ਵਾਪਰਦੇ ਦਿਖਾਈ ਦੇ ਰਹੇ ਹਨ। ਅੱਜ ਹੋਇਆ ਹਾਦਸਾ ਵੀ ਤੇਜ਼ ਰਫ਼ਤਾਰ ਕਾਰਨ ਵਾਪਰਿਆ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਦੋ ਆਟੋਆਂ ਦੇ ਵਿੱਚ ਸਵਾਰ ਯਾਤਰੀ ਲੁਧਿਆਣੇ ਤੋਂ ਗੁਰਾਇਆ ਕਿਸੇ ਪਾਰਟੀ ਵਿੱਚ ਸ਼ਿਰਕਤ ਕਰਨ ਆ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਆਟੋ ਨੰਬਰ PB 10 KD 6374 ਤੇਜ਼ ਰਫ਼ਤਾਰ ਹੋਣ ਕਾਰਨ ਗੁਰਾਇਆ ਡਿਵਰਸਨ ਰੋਡ ਤੇ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਸਵਾਰੀਆਂ ਅਤੇ ਡਰਾਈਵਰ ਨੂੰ ਚੋਟਾਂ ਲੱਗੀਆਂ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ ਮਿਲੀ। ਆਟੋ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਜ਼ਖਮੀ ਡਰਾਈਵਰ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਆਟੋ ਨੂੰ ਸਿੱਧਾ ਕਰਕੇ ਸੁਰੱਖਿਅਤ ਜਗ੍ਹਾ ਤੇ ਖੜ੍ਹਾ ਕੀਤਾ ਗਿਆ ਅਤੇ ਗੁਰਾਇਆ ਥਾਣੇ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ।
ਹਾਂਜੀ ਸਰ, ਅੱਜ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਡਿਊਟੀ ਤੇ ਤੈਨਾਤ ਹਾਂ। ਸਾਨੂੰ ਜੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਆਟੋ ਜਿਹੜਾ ਉਹ ਡੀ ਦੇ ਕੋਲ ਪਲਟ ਗਿਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਪੁੱਛਗਿੱਛ ਕੀਤੀ, ਜਿਹਦੇ ਵਿੱਚ ਦੋ ਪਰਿਵਾਰ ਲੁਧਿਆਣਾ ਤੋਂ ਗੁਰਾਇਆ ਆ ਰਹੇ ਸੀ, ਕਿਸੇ ਫੰਕਸ਼ਨ ਤੇ ਜਾ ਰਹੇ ਸੀ, ਜਿਹਦੇ ਵਿੱਚ ਇੱਕ ਆਟੋ ਬੇਕਾਬੂ ਹੋ ਕੇ ਪਲਟ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਾਡੇ ਆਉਣ ਤੋਂ ਪਹਿਲਾਂ ਜੀ ਜਿਹੜਾ ਇੱਕ ਆਟੋ ਵਾਲਾ ਦੂਸਰਾ ਉਹਦਾ ਸਾਥੀ ਸੀਗਾ, ਉਹਨੂੰ ਕਿਸੇ ਹਸਪੀਟਲ ਲੈ ਗਏ ਆ, ਸੱਟਾਂ ਮਾਮੂਲੀ ਲੱਗੀਆਂ।
ਠੀਕ ਹੈ ਜੀ, ਆਟੋ ਕਿਨਾਰੇ ਕਰਾਤਾ ਜੀ, ਨਾਲ ਰਸਤਾ ਚਾਲੂ ਕਰਵਾ ਦਿੱਤਾ ਜੀ?
ਰਸਤਾ ਚੱਲ ਰਿਹਾ ਜੀ। ਪਹਿਲਾਂ ਹੀ ਵੈਸੇ ਸਰਵਿਸ ਲਾਈਨ ਤੇ ਸੀਗਾ ਜੀ ਇਹ। ਇਹਦੇ ਬਾਰੇ ਥਾਣਾ ਗੁਰਾਇਆ ਦੇ ਮੁਨਸ਼ੀ ਨੂੰ ਨੋਟ ਕਰਵਾਇਆ ਗਿਆ ਜੀ।
Thank you sir.
ਆਏ ਦਿਨ ਗੁਰਾਇਆ ਹਾਈਵੇ ਤੇ ਹਾਦਸੇ ਵਾਪਰਦੇ ਦਿਖਾਈ ਦੇ ਰਹੇ ਹਨ। ਅੱਜ ਹੋਇਆ ਹਾਦਸਾ ਵੀ ਤੇਜ਼ ਰਫ਼ਤਾਰ ਕਾਰਨ ਵਾਪਰਿਆ। ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਏਐਸਆਈ ਜਸਵਿੰਦਰ ਸਿੰਘ ਨੇ ਦੱਸਿਆ ਕਿ ਦੋ ਆਟੋਆਂ ਦੇ ਵਿੱਚ ਸਵਾਰ ਯਾਤਰੀ ਲੁਧਿਆਣੇ ਤੋਂ ਗੁਰਾਇਆ ਕਿਸੇ ਪਾਰਟੀ ਵਿੱਚ ਸ਼ਿਰਕਤ ਕਰਨ ਆ ਰਹੇ ਸਨ, ਜਿਨ੍ਹਾਂ ਵਿੱਚੋਂ ਇੱਕ ਆਟੋ ਨੰਬਰ PB 10 KD 6374 ਤੇਜ਼ ਰਫ਼ਤਾਰ ਹੋਣ ਕਾਰਨ ਗੁਰਾਇਆ ਡਿਵਰਸਨ ਰੋਡ ਤੇ ਬੇਕਾਬੂ ਹੋ ਕੇ ਪਲਟ ਗਿਆ। ਹਾਦਸੇ ਵਿੱਚ ਸਵਾਰੀਆਂ ਅਤੇ ਡਰਾਈਵਰ ਨੂੰ ਚੋਟਾਂ ਲੱਗੀਆਂ। ਹਾਲਾਂਕਿ ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ ਮਿਲੀ। ਆਟੋ ਨੂੰ ਭਾਰੀ ਨੁਕਸਾਨ ਪਹੁੰਚਿਆ ਹੈ। ਜ਼ਖਮੀ ਡਰਾਈਵਰ ਨੂੰ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸੜਕ ਸੁਰੱਖਿਆ ਫੋਰਸ ਦੀ ਮਦਦ ਨਾਲ ਆਟੋ ਨੂੰ ਸਿੱਧਾ ਕਰਕੇ ਸੁਰੱਖਿਅਤ ਜਗ੍ਹਾ ਤੇ ਖੜ੍ਹਾ ਕੀਤਾ ਗਿਆ ਅਤੇ ਗੁਰਾਇਆ ਥਾਣੇ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ।
ਹਾਂਜੀ ਸਰ, ਅੱਜ ਗੁਰਾਇਆ ਹਾਈਵੇ ਤੇ ਹਾਦਸਾ ਵਾਪਰਿਆ, ਕੀ ਸਾਰਾ ਮਸਲਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ 94506, ਗੁਰਾਇਆ ਫਿਲੌਰ ਮੇਨ ਡਿਊਟੀ ਤੇ ਤੈਨਾਤ ਹਾਂ। ਸਾਨੂੰ ਜੀ ਕਿਸੇ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਇੱਕ ਆਟੋ ਜਿਹੜਾ ਉਹ ਡੀ ਦੇ ਕੋਲ ਪਲਟ ਗਿਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ ਤੇ ਪੁੱਛਗਿੱਛ ਕੀਤੀ, ਜਿਹਦੇ ਵਿੱਚ ਦੋ ਪਰਿਵਾਰ ਲੁਧਿਆਣਾ ਤੋਂ ਗੁਰਾਇਆ ਆ ਰਹੇ ਸੀ, ਕਿਸੇ ਫੰਕਸ਼ਨ ਤੇ ਜਾ ਰਹੇ ਸੀ, ਜਿਹਦੇ ਵਿੱਚ ਇੱਕ ਆਟੋ ਬੇਕਾਬੂ ਹੋ ਕੇ ਪਲਟ ਗਿਆ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਸਾਡੇ ਆਉਣ ਤੋਂ ਪਹਿਲਾਂ ਜੀ ਜਿਹੜਾ ਇੱਕ ਆਟੋ ਵਾਲਾ ਦੂਸਰਾ ਉਹਦਾ ਸਾਥੀ ਸੀਗਾ, ਉਹਨੂੰ ਕਿਸੇ ਹਸਪੀਟਲ ਲੈ ਗਏ ਆ, ਸੱਟਾਂ ਮਾਮੂਲੀ ਲੱਗੀਆਂ।
ਠੀਕ ਹੈ ਜੀ, ਆਟੋ ਕਿਨਾਰੇ ਕਰਾਤਾ ਜੀ ਨਾਲ ਰਸਤਾ ਚਾਲੂ ਕਰਵਾ ਦਿੱਤਾ ਜੀ?
ਰਸਤਾ ਚੱਲ ਰਿਹਾ ਜੀ। ਪਹਿਲਾਂ ਹੀ ਵੈਸੇ ਸਰਵਿਸ ਲਾਈਨ ਤੇ ਸੀਗਾ ਜੀ ਇਹ। ਇਹਦੇ ਬਾਰੇ ਥਾਣਾ ਗੁਰਾਇਆ ਦੇ ਮੁਨਸ਼ੀ ਨੂੰ ਨੋਟ ਕਰਵਾਇਆ ਗਿਆ ਜੀ।
Thank you sir.